ਜਲੰਧਰ ਸ਼ਹਿਰ ਦੇ ਚੋਰਾਂ ਦੇ ਹੌਸਲੇ ਲਗਾਤਾਰ ਵੱਧਦੇ ਜਾ ਰਹੇ ਨੇ ਜਿਸ ਦੀ ਤਾਜ਼ਾ ਘਟਨਾ ਜਲੰਧਰ ਦੇ ਪਿੰਡ ਲੋਕਾ ਤੋਂ ਸਾਹਮਣੇ ਆਈ ਜਿੱਥੇ ਬੀਤੀ ਰਾਤ ਚੋਰ ਮੰਦਰ ਦੀ ਗੋਲਗਨੂੰ ਨਿਸ਼ਾਨਾ ਬਣਾ ਕੇ ਹਜ਼ਾਰਾਂ ਦਾ ਸਮਾਨ ਲੈ ਕੇ ਫਰਾਰ ਹੋ ਗਏ ਕੈਸ਼ ਸੀਸੀਟੀਵੀ 'ਚ ਸਾਫ਼ ਦਿਖਾਈ ਦੇ ਰਿਹਾ ਕਿ ਚੋਰ ਮੰਦਰ 'ਚ ਦਾਖਲ ਹੋ ਕੇ ਹੱਥ ਸਾਫ਼ ਕਰਦੇ ਨੇ ਪੱਤਰਕਾਰ ਨਾਲ ਗੱਲਬਾਤ ਕਰਦੇ ਮੰਦਰ ਦੇ ਪੁਜਾਰੀ ਨੇ ਦੱਸਿਆ ਕਿ ਜਦੋਂ ਸਵੇਰੇ 5 ਵਜੇ ਮੰਦਿਰ ਆਇਆ ਤਾਂ ਦੇਖਿਆ ਕਿ ਮੰਦਰ ਦੇ ਸਾਰੇ ਦਾਨ ਬਾਕਸ ਦੇ ਤਾਰੇ ਟੁੱਟੇ ਹੋਏ ਸਨ ਅਜੇ ਉਹਨਾਂ ਦੇ ਵਿੱਚੋਂ ਨਕਦੀ ਵੀ ਗਾਇਬ ਸੀ ਉਹਨਾਂ ਨੇ ਦੱਸਿਆ ਕਿ ਇਹਨਾਂ ਖੋਲਾ ਵਿੱਚ 25000 ਰੁਪਏ ਤੋਂ ਵੱਧ ਦੀ ਨਕਦੀ ਪੈਸੀ ਜਿਸ ਨੂੰ ਚੋਰ ਲੈ ਕੇ ਫਰਾਰ ਹੋ ਗਏ ਪੱਲੇ ਦੀ ਕੀ ਗੱਲ ਹੋਈ ਹੈ ਮੰਦਰ ਦੇ ਵਿੱਚ ਮੰਦਰ ਕੋਲੋਂ ਚੋਰੀ ਹੋਈ ਹੋਇਆ ਸਵੇਰ 5 ਵਜੇ ਦਾ ਆਇਆ ਕਿ ਜਿਸ ਦਾ ਕਿਤਾ ਹੁੰਦਾ ਸੀ ਬਾਹਰ ਕਾ ਦਰਵਾਜੇ ਕਾ ਦਰਵਾਜੇ ਕਾ ਉਸ ਦੇ ਮਾਧਮੇ ਪਰਵਾਕਰ ਸਾਹਿਬ ਕੋ ਫੋਨ ਕੀਤਾ ਆ ਕੇ ਜਾਣਦਾ ਸਾਹਿਬ ਨੂੰ ਫੋਨ ਕੀਤਾ ਲੰਡਾ ਫੋਨ ਕੀਤਾ ਤਾਂ ਕਿਹਾ ਦੇਖੇ ਜਬ ਅੰਦਰ ਕੋਲਾ ਲਾਇਆ उसके बाद ग्रेट खोले तो ग्रेट के अंदर आए गए थे कुछ गन्ने टूटे हुए थे कितने टूटे चार गए अच्छा जितने भी दान पात्र है सभी घर हाँ, टूटे हुए थे उसके सारे पैसे निकाल लिए गए थे कितना हो सकता है चढ़ावा के अंदर पच्चीस हजार रुपए से तब लगे हो जाए तो अभी पुलिस कंप्लेंट कर दी है पुलिस को कर दी पुलिस पहले सुबह आए थे कोई सीसीटीवी वगैरह आस पास क्योंकि कैमरा स्टोर लगे हैं अंदर भी हाँ जो चेक किए हैं उसमें कुछ दिखाई दिया है पता चल रहा है तो डीवी भी तो तो मंदिर का जो डीवीआर था वो भी उड़ा तो तो वो भी उठाकर लेकर तो सीसीटीवी कौन सी आस पास लगी आस पास पटल जाकर उदय कितने बंदे है ਅਕੀਲੇ ਇੱਕ ਬੰਦਾ ਹੀ ਹੈ ਜਲੰਧਰ ਸ਼ਹਿਰ ਦੇ ਚੋਰਾਂ ਦੇ ਹੌਸਲੇ ਲਗਾਤਾਰ ਵੱਧਦੇ ਜਾ ਰਹੇ ਨੇ ਜਿਸ ਦੀ ਤਾਜ਼ਾ ਖ਼ਬਰ ਜਲੰਧਰ ਦੇ ਪਿੰਡ ਲੋਕਾ ਤੋਂ ਸਾਹਮਣੇ ਆਈ ਹੈ ਜਿੱਥੇ ਬੀਤੀ ਰਾਤ ਚੋਰ ਮੰਦਰ ਦੀ ਗੋਲਗਨੂੰ ਨਿਸ਼ਾਨਾ ਬਣਾ ਕੇ ਹਜ਼ਾਰਾਂ ਦਾ ਸਮਾਨ ਲੈ ਕੇ ਫਰਾਰ ਹੋ ਗਏ ਕੈਸ਼ ਸੀਸੀਟੀਵੀ 'ਚ ਸਾਫ਼ ਦਿਖਾਈ ਦੇ ਰਿਹਾ ਕਿ ਚੋਰ ਮੰਦਰ 'ਚ ਦਾਖਲ ਹੋ ਕੇ ਹੱਥ ਸਾਫ਼ ਕਰਦੇ ਨੇ ਪੱਤਰਕਾਰ ਨਾਲ ਗੱਲਬਾਤ ਕਰਦੇ ਮੰਦਰ ਦੇ ਪੁਜਾਰੀ ਨੇ ਦੱਸਿਆ ਕਿ ਜਦੋਂ ਸਵੇਰੇ 5 ਵਜੇ ਮੰਦਿਰ ਆਇਆ ਤਾਂ ਦੇਖਿਆ ਕਿ ਮੰਦਰ ਦੇ ਸਾਰੇ ਦਾਨ ਬਾਕਸ ਦੇ ਥਾਰੇ ਟੁੱਟੇ ਹੋਏ ਸਨ ਅਤੇ ਉਹਨਾਂ ਦੇ ਵਿੱਚੋਂ ਨਕਦੀ ਵੀ ਗਾਇਬ ਸੀ ਉਹਨਾਂ ਦੱਸਿਆ ਕਿ ਇਹਨਾਂ ਖੋਲਾ ਵਿੱਚ 25000 ਰੁਪਏ ਤੋਂ ਵੱਧ ਦੀ ਨਕਦੀ ਪਈ ਸੀ ਜਿਸ ਨੂੰ ਚੋਰ ਲੈ ਕੇ ਫਰਾਰ ਹੋ ਗਏ ਪੱਲੇ ਜੀ ਕੀ ਗੱਲ ਹੋਈ ਹੈ ਮੰਦਰ ਦੇ ਵਿੱਚ ਮੰਦਰ ਕੇ ਵੱਲ ਚੋਰੀ ਹੋਈ ਹੈ ਸਵੇਰ 5 ਵਜੇ ਤੋਂ ਬਾਅਦ ਕੋਈ ਦੱਸਿਆ ਕਿ ਇਹਦਾ ਕੀਤਾ ਹੋਇਆ ਸੀ ਬਾਹਰ ਕਾ ਦਰਵਾਜੇ ਕਾ ਹਰਵਾਜੇ ਕਾ ਟੁੱਟੇ ਬਾਅਦ ਮੈਂ ਪ੍ਰਭਾਕਰ ਸਾਹਿਬ ਕੋ ਫੋਨ ਕੀਤਾ ਕੇ ਜਾਨਤਾ ਸਾਹਿਬ ਨੂੰ ਫੋਨ ਕੀਤਾ ਉਹਨਾਂ ਨੇ ਦੱਸਿਆ ਕਿ ਫੋਨ ਕੀਤਾ ਤਾਂ ਕਿਹਾ ਦੇਖਿਏ ਜਬ ਅੰਦਰ ਕੋਲਾ ਜੁਲਾਏ उसके बाद गेट खोले तो गेट के अंदर आए गए थे कुछ गले टूटे हुए थे कितने गल्ले टूटे बिहार अच्छा चार। जितने भी दाल पात्र है सभी घर हुए थे उसके सारे पैसे निकाल लिए गए थे कितना हो सकता है गढ़ावा के अंदर पच्चीस हजार रुपए से तब लगे हो जाए तो अभी पुलिस कंप्लेन कर दी है पुलिस को कर दिए पुलिस पहले सुबह आए थे कोई सीसीटीवी वगैरह आस पास क्योंकि कैमरा स्टोर लगे हैं अंदर भी चेक किए हैं उसमें कुछ दिखाई दिया है पता चल रहा है तो डीवी भी जहाँ मंदिर का जो डीवीआर था वो भी उड़ा गया वो, वो तो सीसीटीवी कौन सी आसपास लगी लगी आसपास पास पटन जाकर किया उधर से भी किया कितने बंदे हैं अकेले एक बंदा ही है